ਸਾਰੀ ਸੰਗਤ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਜੀ ਗਿੱਲ ਔਰ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ, ਉਚੇਚੇ ਤੌਰ ਤੇ ਉਹ ਅੱਜ ਸਾਡੇ 'ਚ ਪਹੁੰਚੇ ਨੇ ਔਰ ਹੋਰ ਵੱਖ-ਵੱਖ ਪਿੰਡਾਂ ਤੋਂ ਆਏ ਸਾਰੇ ਮੋਹਤਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਬੋਲ ਰਹੇ ਸੀ ਤੇ ਉਹ ਦੋ ਮਿੰਟ ਆਪਣੇ ਲੈਣਗੇ ਸਰਦਾਰ ਚਮਕੌਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇਹਦੇ ਅੱਜ ਸਿਪਾਹ ਸਲਾਰ ਹੋਣਗੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ। ਇੱਕ ਨਿਧੜਕ ਆਵਾਜ਼ ਹੈ ਤੇ ਬੜੀ ਉਸਾਰੂ ਸੋਚ ਦੇ ਮਾਲਕ ਆ। ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਉਹਨਾਂ ਨੇ ਲੀਡਰਸ਼ਿਪ ਕੀਤੀ ਹੈ। ਕਦੇ ਖਾਲਸਾ ਕਾਲਜ ਦੀ ਪ੍ਰਧਾਨਗੀ ਵੀ ਕੀਤੀ ਹੈ। ਇਹ ਨਹੀਂ ਹੈ ਕਿ ਹੁਣ ਨਵੇਂ ਨਵੇਂ ਸਿਆਸਤ ਦੇ ਵਿੱਚ ਆਏ ਆ। ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿੱਚ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਸ਼ੁਮਾਰ ਹੁੰਦਾ ਸੀ, ਇੱਕ ਸਨਮਾਨ ਹੁੰਦਾ ਸੀ। ਅੱਜ ਤੁਹਾਡੇ ਮਾਝੇ ਦਾ ਮਾਣ ਬਣੇ ਨੇ ਤੇ ਜਿੰਨੇ ਕੰਮ ਮਾਝੇ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਸਵਾਰੇ ਨੇ, ਮੇਰੇ ਖਿਆਲ ਹੈ ਕਿ ਇਹਨਾਂ ਤੋਂ ਬਿਨਾਂ ਕੋਈ ਹੋਰ ਨਹੀਂ ਸਵਾਰ ਸਕਦਾ। ਬਾਕੀ ਇੱਕ ਗੱਲ ਦੱਸਾਂ ਦੋਸਤੋ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ, ਪੂਰਬਲੇ ਜਨਮਾਂ ਦੀ ਕਮਾਈ।
ਬਹੁਤ ਵਾਰ ਮੇਰੇ ਸੱਜਣ ਮਿੱਤਰ ਕਈ ਕਹਿ ਦਿੰਦੇ ਆ ਵੀ ਤੂੰ ਆਪਣਾ ਅਤੀਤ ਨਾ ਦੱਸਿਆ ਕਰ, ਤੇ ਮੈਂ ਇਹ ਗੱਲ ਹਮੇਸ਼ਾ ਹੀ ਕਰਦਾ ਕਿ ਜੇ ਮੈਂ ਆਪਣਾ ਅਤੀਤ ਭੁੱਲ ਗਿਆ ਤਾਂ ਮੈਂ ਖਤਮ ਹੋ ਜਾਊਂ, ਕਿਉਂਕਿ ਮੈਂ ਉਹ ਚੀਜ਼ ਨਾਲ ਲੈ ਲੈ ਹੀ ਚੱਲਦਾ ਵਾਂ। ਜੇ ਮੈਂ ਨਸ਼ਾ ਕੀਤਾ, ਮੇਰੇ ਇਲਾਕੇ ਦੇ ਵਿੱਚ ਸਾਰਿਆਂ ਨੂੰ ਹੀ ਪਤਾ, ਜਿੰਨੇ ਵੇਚਣ ਵਾਲੇ ਜਾਂ ਕਰਨ ਵਾਲੇ ਜਿੰਨੇ ਵੀ ਸੀ, ਕਿਉਂਕਿ ਮੈਂ ਇਸ ਹੱਦ ਤੱਕ ਪਹੁੰਚ ਗਿਆ ਕਿ ਕੋਈ ਸੋਚ ਵੀ ਨਹੀਂ ਸਕਦਾ। ਤੇ ਬਾਅਦ ਵਿੱਚ ਜਿੱਦਣ ਮੈਂ ਇੱਕੋ ਹੀ ਪ੍ਰਣ ਕੀਤਾ, ਜਿਸ ਦਿਨ ਮੈਂ ਨਸ਼ਾ ਛੱਡਿਆ ਨਾ, ਪੱਚੀ ਦਸੰਬਰ ਤੇ ਦੋ ਹਜ਼ਾਰ ਉੱਨੀ ਦੀ ਗੱਲ ਸੀ, ਤੇ ਉਸ ਦਿਨ ਮੇਰੇ ਕੋਲ ਖੁਦ ਆਪਣਾ ਨਸ਼ਾ ਘੱਟ ਤੋਂ ਘੱਟ ਅੱਧਾ ਪੌਣਾ ਗ੍ਰਾਮ ਸਮਾਨ ਸੀ, ਜਿਹੜਾ ਮੈਂ ਕੰਧੋਂ ਪਾਰ ਮਾਰਿਆ ਕਿ ਮਰ ਜਾਊਂਗਾ, ਅੱਜ ਤੋਂ ਬਾਅਦ ਇਹ ਨਸ਼ਾ ਨਹੀਂ ਕਰਨਾ।
ਕੁਝ ਸਮਾਂ ਪਹਿਲਾਂ ਜਦੋਂ ਕਦੇ ਨਸ਼ੇ ਦੀ ਗੱਲ ਹੁੰਦੀ ਜਾਂ ਨਸ਼ੇ ਕਾਰਨ ਕਿਤੇ ਮੌਤ ਹੁੰਦੀ ਸੀ, ਭਾਵੇਂ ਉਹ ਹੁਸ਼ਿਆਰਪੁਰ ਹੁੰਦੀ, ਚਾਹੇ ਖੇਮਕਰਨ, ਚਾਹੇ ਮੋਗੇ, ਤੇ ਜ਼ਿਕਰ ਮਜੀਠੇ ਦਾ ਆਉਂਦਾ ਸੀ। ਉਹਨਾਂ ਦੇ ਵਾਰਸ ਜਿਹੜੇ ਜਿਨ੍ਹਾਂ ਦੇ ਘਰ ਮੌਤ ਹੋ ਜਾਂਦੀ, ਰੋਣ ਮਜੀਠੇ ਵਾਲਿਆਂ ਦਾ ਕਰਦੇ ਸੀ, ਭਾਵੇਂ ਮਜੀਠੇ ਵਾਲਿਆਂ ਦਾ ਕੋਈ ਰੋਲ ਬਹੁਤਾ ਨਹੀਂ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਬਾਈ ਦੀਆਂ ਚੋਣਾਂ 'ਚ ਇੱਕ ਵਾਅਦਾ ਕੀਤਾ ਹੈ ਪੰਜਾਬ ਦੇ ਲੋਕਾਂ ਨਾਲ। ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ।
ਤੇ ਉਸ ਤੋਂ ਬਾਅਦ ਅਕਾਲ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਭਗਵੰਤ ਮਾਨ ਤੇ, ਤੇ ਉਹਨੂੰ ਇਹ ਸਨਮਾਨ ਮਿਲਿਆ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕੋਹੜ ਨਸ਼ਿਆਂ ਦਾ, ਇਹ ਤੇਰੇ ਤੇ ਹੀ ਕਿਰਪਾ ਕਰਕੇ ਤੇਰੇ ਹੱਥੋਂ ਖਤਮ ਕਰਾਉਣਾ। ਤੇ ਹੁਣ ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਹੋ ਤੇ ਸਾਰੇ ਜਾਣੇ ਇੱਕ ਦੁਆ ਕਰਕੇ ਜਾਇਓ ਕਿ ਇਹ ਬਖਸ਼ਿਸ਼ ਹੁਣ ਸਾਡੇ ਤਲਬੀਰ ਸਿੰਘ ਜੀ ਗਿੱਲ ਸਾਹਿਬ ਤੇ ਕਰ ਦਿਓ, ਕਿਉਂਕਿ ਇਹਨੇ ਇਹਨਾਂ ਕੋਲੋਂ ਵੀ ਅਸੀਂ ਹੁਣ ਮਜੀਠੇ ਹਲਕੇ ਦੀ ਸਫਾਈ ਕਰਾਉਣੀ ਆ ਸਾਰੇ ਦੀ। ਇਸ ਮਜੀਠੇ ਹਲਕੇ ਤੋਂ ਨਸ਼ੇ ਦਾ ਕੋਹੜ ਮੁਕਾਉਣਾ ਤੇ ਸਰਦਾਰ ਤਲਬੀਰ ਸਿੰਘ ਗਿੱਲ ਦੇ ਰਾਹੀਂ ਮੁਕਾਉਣਾ। ਮੇਰੀ ਇਹੀ ਬੇਨਤੀਆਂ ਨੇ। ਤੇ ਹੁਣ ਮੈਂ ਬੇਨਤੀ ਕਰਾਂ ਸਰਦਾਰ ਬਲਵਿੰਦਰ ਸਿੰਘ ਜੀ, ਸਾਬਕਾ ਚੇਅਰਮੈਨ ਸਾਹਿਬ ਜੀ ਨੂੰ ਜੋ ਮੰਚ ਤੇ ਹਾਜ਼ਰੀ ਲਾਉਣ।
ਇੱਕ ਇੱਕ ਬੰਦ ਕਰ। ਪੰਜਾਬ ਦੇ ਵਿੱਚ ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਔਰ ਉਸੇ ਮੁਹਿੰਮ ਦੇ ਤਹਿਤ ਅੱਜ ਸਾਡੇ ਕੋਲ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਸਾਡੇ ਹਲਕਾ ਇੰਚਾਰਜ।
ਟਾਈਮ ਕੱਢ ਕੇ ਇੱਥੇ ਆਏ ਹੋ, ਗੁਰੂ ਘਰ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਸਾਰੇ ਜਣੇ ਇਕੱਠੇ ਹੋਏ ਹੈ, ਇੱਕ ਬਹੁਤ ਹੀ ਜ਼ਿਆਦਾ ਜਿਹੜਾ ਉਪਰਾਲਾ ਜਿਹੜਾ ਹਰੇਕ ਘਰ ਦੇ ਬਹੁਤ ਘਰ ਘਰ ਗਿਆ, ਉਹ ਹੈਗਾ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਣਾ ਮੁਹਿੰਮ ਚੱਲੀ ਹੈ। ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਦੇ ਤਹਿਤ ਸਾਰੀ ਜਿਹੜੇ ਸਾਰਾ ਪ੍ਰਸ਼ਾਸਨ ਹੈ ਉਹ ਪੱਬਾਂ ਭਾਰ ਹੈ। ਸਾਨੂੰ ਸਖਤ ਹਦਾਇਤਾਂ ਨੇ ਕਿ ਜਿਹੜੇ ਵੀ ਮਾੜੇ ਅਨਸਰ ਨਸ਼ਾ ਵੇਚਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੇ ਵੀ ਵਿਅਕਤੀ ਵਿਚਾਰੇ ਨਸ਼ਿਆਂ ਦੀ ਇਹਦੇ 'ਚ ਚੁੰਗਲ 'ਚ ਫਸ ਗਏ ਨੇ, ਉਹਨਾਂ ਨੂੰ ਕਿਸੇ ਤਰੀਕੇ ਬਾਹਰ ਕੱਢਿਆ ਜਾਵੇ। ਤਾਂ ਇਹਦੇ ਨਾਲ ਨਾਲ ਜਿਹੜੀਆਂ ਫਿਰ ਉਪਰਾਲੇ ਇਦਾਂ ਹੋਏ ਕਿ ਜਿਹੜੇ ਮਾੜੇ ਅਨਸਰ ਉਹ ਤਾਂ ਫੜ ਹੀ ਰਹੇ ਆਪਾਂ, ਬਟ ਜਿਹੜੇ ਡੀ ਐਡਿਕਸ਼ਨ ਸੈਂਟਰਾਂ 'ਚ ਜਾ ਰਹੇ ਹੈ, ਓਟ ਸੈਂਟਰਾਂ 'ਚ ਜਾ ਰਹੇ ਹੈ, ਕਿ ਜਿਹੜੇ ਆਪਾਂ ਜਿਹੜੀ ਇੱਕ ਪੰਜਾਬ ਦੀ ਇੱਕ ਸੋਚ ਹੈ, ਉਹ ਸੋਚ ਨੂੰ ਬਦਲਣ ਦਾ ਵਕਤ ਹੈ।
ਚੀਫ ਮਿਨਿਸਟਰ ਬਣਾਇਆ ਇਸ ਕਰਕੇ ਬਣਾਇਆ ਸੀ। ਉਹ ਪੰਜ ਸਾਲ ਲੱਭੇ ਨਹੀਂ ਤੇ ਗੁਰੂ ਦੀ ਸਹੁੰ ਨੇ ਇਹੋ ਜਿਹਾ ਉਹਨਾਂ ਦਾ ਜਲੂਸ ਕੱਢਿਆ ਕਿ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਜਿਹੜਾ ਉਹ ਖਤਮ ਹੋ ਗਿਆ, ਕਿਤੇ ਲੱਭਦੇ ਨਹੀਂ। ਸੋ ਮੇਰੇ ਵੀਰੋ, ਰੱਬ ਬੜਾ ਬੇਅੰਤ ਆ। ਸੋ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਇਹੀ ਬੇਨਤੀ ਕਰਨ ਵਾਸਤੇ ਆਏ ਆ ਕਿ ਤਗੜੇ ਹੋ ਕੇ ਜਿਹੜੀ ਸਰਕਾਰ ਨੇ ਨਸ਼ੇ ਵਿਰੁੱਧ ਮੁਹਿੰਮ ਯੁੱਧ ਨਸ਼ੇ ਵਿਰੁੱਧ ਚਲਾਇਆ, ਉਹਦੇ ਤਗੜੇ ਹੋ ਕੇ ਹਿੱਸਾ ਬਣੋ। ਜੇ ਆਪਾਂ ਆਪਣੇ ਹਲਕੇ 'ਚੋਂ ਨਸ਼ਾ ਖਤਮ ਕਰ ਲਿਆ ਤੇ ਮੇਰੇ ਵੀਰੋ ਤੁਹਾਡਾ ਟੌਰ ਬਣਨਾ ਸਾਰੇ ਪੰਜਾਬ 'ਚ, ਕਿਉਂਕਿ ਅਜੇ ਮੈਨੂੰ ਕਹਿਣਾ ਨਹੀਂ ਚਾਹੁੰਦਾ, ਜਿਹੜੇ ਲੋਕਾਂ ਦੇ ਨਾਂ ਲੱਗਦੇ ਉਹ ਕਿਤੇ ਨਾ ਕਿਤੇ ਫੇਸਬੁੱਕਾਂ ਤੇ ਫੋਟੋਆਂ ਪਾਉਂਦੇ ਜੀ ਸਰਕਾਰ ਤੇ ਕਹਿੰਦੀ ਨਸ਼ਾ ਬੰਦ ਹੋ ਗਿਆ, ਪਰ ਆਹ ਲੋਕ ਨਸ਼ਾ ਕਰਦੇ ਹੋ। ਮਹਾਰਾਜ ਹੁਣ ਅਸੀਂ ਤੁਹਾਨੂੰ ਕੀ ਕਹੀਏ, ਜੇ ਤੁਸੀਂ ਕਿਤੇ ਹੰਭਲਾ ਮਾਰਿਆ ਹੁੰਦਾ ਤੇ ਅੱਜ ਇਹ ਲੋਕ ਨਸ਼ਾ ਹੀ ਨਾ ਕਰਦੇ, ਇਹ ਲੋਕ ਏਦਾਂ ਸੜਕਾਂ ਤੇ ਨਾ ਡਿੱਗਦੇ। ਸੋ ਮੈਂ ਪਿਛਲੇ ਪਿੰਡ ਤੋਂ ਗਿਆ, ਸ਼ਾਮ ਨਗਰ ਤੋਂ, ਮੇਰੀ ਇੱਕ ਭੈਣ ਉੱਥੇ, ਮੇਰੀ ਐਸ ਐਚ ਓ ਸਾਹਿਬ ਨੂੰ ਮੈਂ ਕਿਹਾ ਸੀ ਉਹਦਾ ਨਾਂ ਨੋਟ ਕਰ ਲਓ, ਕਰਮਪਾਲ ਜੀ। ਉਹ ਵਿਚਾਰੀ ਕਹਿੰਦੀ ਮੇਰਾ ਮੁੰਡਾ ਨਸ਼ਾ ਛੱਡਣਾ ਚਾਹੁੰਦਾ ਪਰ ਅਸੀਂ ਪੈਸੇ ਨਹੀਂ ਲਾ ਸਕਦੇ। ਤੇ ਭਰਾਓ ਸਰਕਾਰ ਨੇ ਇਹ ਵੀ ਜੁਮਾ ਚੁੱਕਿਆ ਵਾ ਕਿ ਅਸੀਂ ਡੀ ਐਡਿਕਸ਼ਨ ਸੈਂਟਰ ਆ ਸਾਡੇ ਕੋਲ, ਤੁਸੀਂ ਭੇਜੋ ਔਰ ਜਿੰਨਾ ਖਰਚਾ ਆਏਗਾ ਸਾਰਾ ਫ੍ਰੀ ਆਫ ਕਾਸਟ ਉਹਨਾਂ ਬੱਚਿਆਂ ਦਾ ਇਲਾਜ ਕਰਾਵਾਂਗੇ। ਤੁਹਾਡੇ ਵੀ ਪਿੰਡਾਂ ਦੇ ਵਿੱਚ ਮੈਂ ਘਰ ਘਰ ਕਹਿ ਕੇ ਆਇਆ, ਇੱਕ ਤਾਰਪੁਰ ਪਿੰਡ ਸੀਗਾ, ਇੱਕ ਹੋਰ ਪਿੰਡ ਸੀਗਾ, ਇੱਕ ਸ਼ਾਮ ਨਗਰ ਆ ਗਿਆ, ਤਿੰਨ ਚਾਰ ਬੱਚਿਆਂ ਨੇ ਕਾਸੇ ਮੈਨੂੰ ਜਾਂਦੇ ਦਸਾਂ ਸਾਲਾਂ 'ਚ ਉਹਨਾਂ ਨੇ ਪੰਜ ਸੱਤ ਅੱਠ ਗਰਾਊਂਡ, ਬਹੁਤ ਵੱਡੀ, ਉਹਦਾ ਦਸ ਤੋਂ ਵੱਧ ਨਹੀਂ ਹੈਗੀ, ਦਸ ਗਰਾਊਂਡ ਬਣਾਤੇ। ਤੇ ਮੈਂ ਭਰਾਓ ਸੀਐਮ ਸਾਹਿਬ ਨੂੰ ਮਿਲਿਆ ਤੇ ਮੈਨੂੰ ਤੇ ਤੀਹ ਗਰਾਊਂਡ ਸੀਐਮ ਸਾਹਿਬ ਨੇ ਪਹਿਲੇ ਦਿਨ ਹੀ ਦੇ ਦਿੱਤੇ। ਆ ਮੈਂ ਤੁਹਾਡੇ ਤੁਹਾਡੇ ਪਿੰਡ ਦੀ ਗਰਾਊਂਡ ਵੀ ਆ ਗਈ ਆ, ਸਰਪੰਚ ਸਾਹਿਬ ਵਧੀਆ ਬਣਾਓ, ਤੁਸੀਂ ਵਧੀਆ ਬੰਦੇ ਹੋ। ਮੈਂ ਕਿਹਾ ਜੋ ਤੂੰ ਭਾਊ ਗਏ ਆ ਲਾ ਦਾਂਗੇ, ਪਰ ਪਰ ਜੁੰਮੇ ਤੇਰੇ ਯਾਰੀ ਫਿਰ ਬੱਚਿਆਂ ਨੂੰ ਲੈ ਕੇ ਗਰਾਊਂਡ ਜਾਇਆ ਕਰਨਾ ਹੈ। ਸੋ ਕੋਈ ਨਹੀਂ, ਜੋ ਤੁਸੀਂ ਕਹੋਗੇ ਸਭ ਕੁਝ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਭਰਾਓ ਮੈਂ ਗੁਰੂ ਘਰ ਜਾ ਕੇ ਹਰ ਪਿੰਡ ਪਿੰਡ ਸਹੁੰ ਖਾਧੀ ਆ ਕਿ ਮੈਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ। ਮਾੜੇ ਬੰਦੇ ਦੀ ਸਿਫਾਰਸ਼ ਲਈ ਆਓਗੇ ਤੇ ਮੇਰੇ ਚੌਵੀ ਘੰਟੇ ਦਰਵਾਜ਼ੇ ਬੰਦ ਆ। ਤੁਸੀਂ ਚੰਗੇ ਕੰਮ ਲਈ ਆਓਗੇ ਤੇ ਚੌਵੀ ਘੰਟੇ ਖੁੱਲੇ ਆ। ਤੁਸੀਂ ਆਉਂਦੇ ਹੋ, ਤੁਸੀਂ ਮੇਰੇ ਕੋਲ ਰੋਜ਼ ਆਉਂਦੇ ਹੋ, ਮੈਂ ਰੋਜ਼ ਤੁਹਾਨੂੰ ਮਿਲਦਾ। ਤੁਸੀਂ ਮੈਨੂੰ ਦੱਸੋਗੇ ਤੁਹਾਡਾ ਕੋਈ ਜਾਇਜ਼ ਕੰਮ ਅੜਿਆ ਤੇ ਫਿਰ ਮੈਨੂੰ ਦੱਸੋਗੇ ਸਾਡਾ ਸਹੀ ਕੰਮ ਤਲਵੀਰ ਸਿੰਘ ਅੜ ਗਿਆ। ਤੁਸੀਂ ਮੈਨੂੰ ਕੋਈ ਟਰਾਂਸਫਾਰਮਰ ਕਹੇ, ਤੁਸੀਂ ਮੈਨੂੰ ਕੋਈ ਸੜਕਾਂ ਕਹੀਆਂ, ਤੁਸੀਂ ਮੈਨੂੰ ਕੋਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਦਾ, ਕੋਈ ਥਾਣਿਆਂ ਦੇ ਕੰਮ, ਮੈਂ ਸਵੇਰ ਰਾਤ ਦੇ ਦਸ ਦਸ ਗਿਆਰਾਂ ਗਿਆਰਾਂ ਵਜੇ ਬਹਿ ਕੇ ਤੁਹਾਡੇ ਮਸਲੇ ਹੱਲ ਕਰਿਆ। ਸੋ ਇਸ ਕਰਕੇ ਚੰਗੇ ਕੰਮ ਮੈਨੂੰ ਵੀ ਕਰਨ ਲੱਗਿਆ ਠੰਡ ਪੈਂਦੀ ਆ, ਸ਼ਾਂਤੀ ਮਿਲਦੀ ਆ, ਤੇ ਤੁਹਾਡੀ ਵੀ ਭਰਾਓ ਪਿੰਡਾਂ 'ਚ ਇੱਜ਼ਤ ਵੱਧਦੀ ਆ ਕਿ ਚੰਗੇ ਕੰਮ ਕਰਾਓ। ਸੋ ਇਸ ਕਰਕੇ ਮੈਂ ਹੁਣ ਥੋੜ੍ਹੀ ਜਿਹੀ ਇਸ ਨਸ਼ਿਆਂ ਤੋਂ ਬਾਹਰ ਹੋ ਕੇ ਇੱਕ ਗੱਲ ਕਰਦਾ। ਧਾਰੀਵਾਲ ਸਾਹਿਬ, ਜਦੋਂ ਤੁਹਾਡੀ ਕਿਰਪਾ ਹੋਈ, ਹੋਈ ਥੋੜ੍ਹੀ ਜਿਹੀ ਲੇਡੀ ਆ, ਇਹ ਮਹਿਸੂਸ ਕਰ।
ਅਸੀਂ ਕੀ ਕਹਿੰਦੇ ਸੀਗੇ? ਅਸੀਂ ਪਹਿਲੇ ਦਿਨ ਤੋਂ ਕਹਿੰਦੇ ਸੀਗੇ ਕਿ ਅਕਾਲੀ ਤੇ ਕਾਂਗਰਸੀ ਰਲੇ ਆ, ਅਕਾਲੀ ਤੇ ਕਾਂਗਰਸੀ ਰਲ ਕੇ ਇਹ ਬਦਨਾਮ ਧੰਦਾ ਜਿਹੜਾ ਉਹ ਕਰ ਰਹੇ ਆ। ਇਹ ਧੰਦਾ ਬੰਦ ਕਰਨਾ ਇਹਨਾਂ ਲੋਕਾਂ ਨੇ ਬੰਦ ਕਰਨ ਦੀ ਬਜਾਏ ਗੁਟਕਾ ਸਾਹਿਬ ਫੜ ਕੇ ਸਰਕਾਰ ਲਾਏ, ਲੋਕਾਂ ਨੇ ਵੋਟਾਂ ਪਾਈਆਂ, ਕਿਉਂਕਿ ਪੰਜਾਬੀ ਚਾਹੁੰਦੇ ਨਹੀਂ ਸੀਗੇ ਕਿ ਨਸ਼ਾ ਪੰਜਾਬ ਦੇ ਵਿੱਚ ਇੱਦਾਂ ਰਹੇ। ਲੋਕ ਨਸ਼ਾ ਖਤਮ ਕਰਨਾ ਚਾਹੁੰਦੇ ਸੀਗੇ। ਕਾਂਗਰਸ ਨੂੰ ਲਿਆ ਕੇ ਵੋਟਾਂ ਪਾਈਆਂ, ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਬਣਦੇ ਸਾਰ ਇੱਕ ਚਾਚਾ ਬਣ ਗਿਆ, ਦੂਜਾ ਭਤੀਜਾ ਬਣ ਗਿਆ। ਪੰਜ ਸਾਲ ਸਰ ਕਿਸੇ ਨੂੰ ਚਪੇੜ ਨਹੀਂ ਮਾਰੀ ਕਾਂਗਰਸੀਆਂ ਨੇ, ਕਿਸੇ ਨੂੰ ਫਿੱਟੇ ਮੂੰਹ ਨਹੀਂ ਕਿਹਾ। ਨਸ਼ਾ ਕਿੱਦਾਂ ਬੰਦ ਹੋਣਾ ਸੀਗਾ? ਸੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਪੰਜਾਬ ਦੇ ਵਿੱਚ ਪੰਜਾਬੀਆਂ ਨੇ ਸਰਕਾਰ ਲਿਆਂਦੀ। ਜਿੱਥੇ ਬਾਕੀ ਕੰਮ ਕਰ ਰਹੇ ਆ, ਜਿੱਥੇ ਬਿਜਲੀ ਦੇ ਰਹੇ ਆ, ਜਿੱਥੇ ਕਾਲਜ ਸਕੂਲ ਉਹ ਬਣਾ ਰਹੇ ਆ, ਜਿੱਥੇ ਸਰ ਹਸਪਤਾਲ ਬਣਾ ਰਹੇ ਆ, ਜਿੱਥੇ ਨਹਿਰਾਂ ਦਾ ਪਾਣੀ ਪਹੁੰਚਾਇਆ ਜਾ ਰਿਹਾ, ਉੱਥੇ ਨਾਲ ਦੀ ਨਾਲ ਸਾਡਾ ਪ੍ਰਣ ਸੀਗਾ ਕਿ ਨਸ਼ੇ ਬੰਦ ਕਰਨੇ ਆ। ਇਹ ਨਸ਼ਿਆਂ ਦੀ ਲੜਾਈ ਨਹੀਂ। ਹੁਣ ਪੁੱਠੇ ਪੈਰੀਂ ਵੀ ਤੁਸੀਂ ਕਰਨਾ ਨਾਲ ਤੋਂ ਸਿੱਧੇ ਪੈਰ ਲਾਏ ਪਹਿਲਾਂ ਤਾਂ, ਹੁਣ ਇਹਨੂੰ ਪੁੱਠੇ ਪੈਰੀਂ ਕਰਨਾ ਤਾਂ ਪੰਜਾਬ 'ਚ ਗਲਤੀ ਹੋਣੀ ਜੇ, ਤਾਂ ਲੋਕਾਂ ਨੇ ਮੰਨਣਾ ਕਿ ਤਲਬੀਰ ਗਿੱਲ ਇੱਕ ਬੰਦਾ ਮਾਝੇ ਦੇ ਵਿੱਚ ਜਿਹਨੇ ਪੁੱਠੇ ਪੈਰੀਂ ਕੰਮ ਕਰਤਾ। ਸਮਝੇ ਕੀ ਗੱਲ? ਇਹਦੀ ਅਗਵਾਈ ਤੁਸੀਂ ਇਹਨਾਂ ਨੂੰ ਪੁੱਠੇ ਪੈਰੀਂ ਕਰ ਦਿਓ। ਇਹ ਪਹਿਲੇ ਦਿਨ ਜਦੋਂ ਆਇਆ, ਮੈਂ ਕਿਹਾ ਜਾ ਜਾ ਕੇ ਸੜਕਾਂ ਬਣਾ। ਅਸੀਂ ਅਫਸਰ ਨੂੰ ਕਿਹਾ, ਤਲਬੀਰ ਜੋ ਕਹਿੰਦਾ ਕਰ ਦਿਓ, ਸੜਕਾਂ, ਸਟੇਡੀਅਮ, ਹਰ ਚੀਜ਼ ਬਣੂਗੀ, ਪਰ ਸਰ ਨਸ਼ੇ ਦੇ ਸਮਗਲਰ ਤੇ ਨਸ਼ਾ ਲੈ ਕੇ ਆਉਣ ਵਾਲੇ ਸਿਆਸਤਦਾਨ ਜਿਹੜੇ ਆ, ਉਹਨਾਂ ਨੂੰ ਇਸ ਹਲਕੇ ਦੇ ਵਿੱਚੋਂ ਖਤਮ ਕਰਨਾ ਤੁਹਾਡੀ ਪਹਿਲੀ ਡਿਊਟੀ ਆ। ਤਲਬੀਰ ਗਿੱਲ ਦੀ ਅਗਵਾਈ ਦੇ ਉਹ ਤੁਸੀਂ ਕੰਮ ਕਰਨਾ। ਮੈਨੂੰ ਆਸ ਹੈ, ਅਸੀਂ ਤੁਹਾਡੇ ਗੁਆਂਢੀ ਆ, ਨਾਲ ਹੀ ਆ। ਪਹਿਲਾ ਥਾਣਾ ਮਜੀਠਾ ਹੁੰਦਾ ਸਾਡਾ ਜਗਦੇਵ ਕਲਾਂ ਵਾਲੇ ਦਾ, ਲੱਗ ਗਈ ਆ ਕੰਮ, ਨਾਲ ਹੀ ਆ ਤੁਹਾਡੇ। ਜਦੋਂ ਲੋੜ ਪਵੇ ਕਦੀ ਵੀ ਮਜੀਠੇ ਵੱਲ ਪਿੱਠ ਨਹੀਂ ਕਰ ਸਕਦੇ, ਸਦਾ ਤੁਹਾਡੇ ਨਾਲ ਹੈ। ਨਸ਼ਾ ਖਤਮ ਕਰ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਜੇ ਕਿ ਨਸ਼ਾ ਲੈ ਕੇ ਆਉਣ ਵਾਲੇ ਉਹਨਾਂ ਨੂੰ ਵੀ ਸਿਆਸੀ ਤੌਰ ਤੇ ਖਤਮ ਕਰ ਦਿਓ। ਮੈਂ ਇਹੀ ਸ਼ਬਦ ਤੁਹਾਨੂੰ ਕਹਿਣ ਆਇਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।